ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਛੋਟੇ ਆਲੂਆਂ ਦੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਅਚਾਰੀ ਸਬਜ਼ੀ ਹੈ ਤੇ ਨਾਲੇ ਇਹਦੇ ਵਿੱਚ ਲਸਣ ਦਾ ਇਸਤੇਮਾਲ ਵੀ ਕਾਫੀ ਮਾਤਰਾ ਵਿੱਚ ਹੋਏਗਾ ਤੇ ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਣਾਉਣ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਆਓ ਆਪਾਂ ਬਣਾਉਂਦੇ ਹਾਂ। ਜੇਕਰ ਤੁਹਾਨੂੰ ਰੈਸਪੀ ਜਰਾ ਵੀ ਪਸੰਦ ਆਉਂਦੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਹੜੀ ਰੈਸਪੀ ਹੈ ਉਹਨੂੰ ਸ਼ੇਅਰ ਵੀ ਜ਼ਰੂਰ ਕਰਿਓ। ਤੇ ਇੱਥੇ ਮੈਂ ਕੱਚੇ ਆਲੂਆਂ ਨੂੰ ਇਸ ਤਰੀਕੇ ਨਾਲ ਛਿੱਲਿਆ ਹੈ ਤੇ ਇਹਨਾਂ ਵਿੱਚ ਹਲਕਾ ਹਲਕਾ ਆਪਾਂ ਕੱਟ ਲਗਾਵਾਂਗੇ। ਇਹ ਨਵੇਂ ਆਲੂ ਨੇ ਤੇ ਆਲੂ ਮੈਂ ਚਾਰ ਸੌ ਗ੍ਰਾਮ ਦੇ ਕਰੀਬ ਲਏ ਨੇ ਤੇ ਇਸ ਤਰੀਕੇ ਨਾਲ ਇਹਨਾਂ ਵਿੱਚ ਕੱਟ ਮਾਰਾਂਗੇ। ਜੇਕਰ ਤੁਸੀਂ ਉਬਲੇ ਹੋਏ ਆਲੂ ਲੈਂਦੇ ਹੋ ਤਾਂ ਉਹ ਸਬਜ਼ੀ ਹੋਰ ਵੀ ਜਲਦੀ ਬਣ ਜਾਏਗੀ, ਪਰ ਮੈਂ ਇਸ ਤਰੀਕੇ ਨਾਲ ਹੀ ਬਣਾਵਾਂਗੀ। ਤੇ ਕੜਾਈ ਵਿੱਚ ਦੋ ਟੇਬਲ ਸਪੂਨ ਆਪਾਂ ਮਸਟਰਡ ਆਇਲ ਗਰਮ ਕਰਾਂਗੇ ਤੇ ਇਹਦੇ ਵਿੱਚ ਸਾਰੇ ਆਲੂ ਪਾ ਦੇਵਾਂਗੇ। ਥੋੜ੍ਹੇ ਜਿਹੇ ਤੇਲ ਵਿੱਚ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ ਕਿ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਨਾਲੇ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਨਮਕ ਤਾਂ ਜੋ ਇਹ ਜਲਦੀ ਪੱਕ ਜਾਣ। ਤੇ ਢੱਕਣ ਲਗਾ ਕੇ ਇਹਨਾਂ ਨੂੰ ਸੌਫਟ ਹੋਣ ਤੱਕ ਆਪਾਂ ਪੱਕਣ ਦੇਵਾਂਗੇ ਤੇ ਵਿੱਚੇ ਵਿੱਚੇ ਆਪਾਂ ਚਮਚਾ ਵੀ ਮਾਰਾਂਗੇ, ਯਾਨੀ ਕਿ ਚਮਚ ਨਾਲ ਇਹਨੂੰ ਚਲਾਉਂਦੇ ਰਵਾਂਗੇ। ਤੇ ਇਹਨੂੰ ਮੈਂ ਵਿੱਚ ਵਿੱਚ ਚਲਾਇਆ ਸੀ ਇੱਕ ਦੋ ਵਾਰ ਤੇ ਆਲੂ ਜਿਹੜੇ ਸਾਡੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਸੌਫਟ ਹੋ ਗਏ ਨੇ ਆਲੂ। ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ ਤੇ ਉੱਪਰ ਇੱਕ ਇਹਨਾਂ ਦੇ ਕ੍ਰਿਸਪੀ ਲੇਅਰ ਵੀ ਆ ਗਈ ਹੈ, ਜਿਹਦੇ ਨਾਲ ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਇਹ ਆਲੂ ਜਿਹੜੇ ਨਵੇਂ ਹੈ ਇਹ ਮਿੱਠੇ ਨਹੀਂ ਹੋਣਗੇ ਜਰਾ ਵੀ ਤੇ ਸਬਜ਼ੀ ਖਾਣ ਵਿੱਚ ਹੋਰ ਵੀ ਜ਼ਿਆਦਾ ਟੇਸਟੀ ਲੱਗੇਗੀ। ਤੇ ਆਲੂਆਂ ਨੂੰ ਮੈਂ ਬਾਹਰ ਕੱਢ ਲਿਆ। ਉਸੇ ਤੇਲ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ ਜੀਰਾ। ਇਸ ਸਬਜ਼ੀ ਵਿੱਚ ਤੇਲ ਬਹੁਤ ਜ਼ਿਆਦਾ ਇਸਤੇਮਾਲ ਨਹੀਂ ਕਰਾਂਗੇ। ਥੋੜ੍ਹੀ ਜਿਹੀ ਹਿੰਗ ਪਾਵਾਂਗੇ ਤੇ ਸੌਂਫ ਪਾਵਾਂਗੇ ਅੱਧਾ ਕੁ ਚਮਚ ਤੇ ਥੋੜ੍ਹੇ ਮੇਥੀ ਦੇ ਦਾਣੇ ਵੀ ਆਪਾਂ ਐਡ ਕਰਨੇ ਨੇ। ਤੇ ਇਹਦੇ ਨਾਲ ਹੀ ਪਾਵਾਂਗੇ ਅਜਵਾਇਣ ਇੱਕ ਚਮਚ ਦਾ ਚੌਥਾ ਹਿੱਸਾ ਤੇ ਪੰਦਰਾਂ ਲਸਣ ਦੀਆਂ ਕਲੀਆਂ ਮੈਂ ਇੱਥੇ ਲੈ ਲਈਆਂ ਛਿੱਲ ਕੇ ਤੇ ਨਾਲੇ ਅਦਰਕ ਵੀ ਆਪਾਂ ਲੰਬਾ ਲੰਬਾ ਕੱਟ ਕੇ ਪਾਇਆ ਤੇ ਦੋ ਤਿੰਨ ਹਰੀਆਂ ਮਿਰਚਾਂ ਪਾਵਾਂਗੇ ਲੰਬੀਆਂ ਕੱਟੀਆਂ ਹੋਈਆਂ। ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ ਹਲਕਾ ਜਿਹਾ, ਬਹੁਤ ਜ਼ਿਆਦਾ ਇਹਨਾਂ ਨੂੰ ਰੈੱਡ ਨਹੀਂ ਕਰਨਾ, ਯਾਨੀ ਕਿ ਲਾਲ ਨਹੀਂ ਹੋਣ ਦੇਣਾ। ਤੇ ਇਹ ਸਾਡੇ ਜਿਹੜੇ ਹਲਕੇ ਜਿਹੇ ਬਰਾਊਨ ਹੋ ਚੁੱਕੇ ਨੇ ਤੇ ਵਧੀਆ ਖੁਸ਼ਬੂ ਆ ਰਹੀ ਹੈ। ਤੇ ਹੁਣ ਆਪਾਂ ਐਡ ਕਰਾਂਗੇ ਮਸਾਲੇ। ਇਹ ਕਸ਼ਮੀਰੀ ਲਾਲ ਮਿਰਚ ਲਈ ਹੈ ਮੈਂ ਇੱਕ ਚਮਚਾ ਤੇ ਇੱਕ ਚਮਚਾ ਆਪਾਂ ਧਨੀਆ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚ ਆਪਾਂ ਕਸੂਰੀ ਮੇਥੀ ਵੀ ਲਵਾਂਗੇ ਤੇ ਚਿਲੀ ਫਲੈਕਸ ਪਾਣੇ ਆ ਥੋੜ੍ਹੇ ਜਿਹੇ, ਇਹਦੇ ਨਾਲ ਸਬਜ਼ੀ ਦਾ ਸਵਾਦ ਹੋਰ ਵੱਧ ਜਾਏਗਾ। ਤੇ ਦੋ ਚਮਚਾ ਆਪਾਂ ਦਹੀਂ ਪਾਵਾਂਗੇ। ਇਹ ਦਹੀਂ ਖੱਟਾ ਬਿਲਕੁਲ ਵੀ ਨਹੀਂ ਹੈਗਾ, ਕਿਉਂਕਿ ਆਪਾਂ ਇਸ ਸਬਜ਼ੀ ਵਿੱਚ ਅਚਾਰ ਦਾ ਇਸਤੇਮਾਲ ਕਰਾਂਗੇ, ਇਸ ਵਾਸਤੇ ਖੱਟੇ ਦਹੀਂ ਦਾ ਇਸਤੇਮਾਲ ਨਹੀਂ ਕਰਨਾ ਹੈ। ਜੇਕਰ ਦਹੀਂ ਖੱਟਾ ਹੋਵੇ ਤਾਂ ਤੁਸੀਂ ਪਾਣੀ ਵੀ ਐਡ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਨਮਕ ਸਵਾਦ ਦੇ ਅਨੁਸਾਰ ਤੇ ਹੁਣ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਵੀ ਐਡ ਕਰਾਂਗੇ ਤਾਂ ਜੋ ਮਸਾਲੇ ਵਧੀਆ ਪੱਕ ਜਾਣ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਆਇਲ ਸੈਪਰੇਟ ਹੋ ਗਿਆ। ਹੁਣ ਆਪਾਂ ਐਡ ਕਰਾਂਗੇ ਆਲੂ ਜਿਹੜੇ ਆਪਾਂ ਫਰਾਈ ਕਰਕੇ ਰੱਖੇ ਸੀ। ਆਲੂ ਸਾਡੇ ਪੱਕੇ ਹੋਏ ਨੇ ਤੇ ਇਹਨੂੰ ਮਸਾਲੇ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ।
ਤੇ ਹੁਣ ਪਾਵਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ ਦੋ ਕੱਟੀਆਂ ਹੋਈਆਂ ਤੇ ਇਹਨੂੰ ਫਿਰ ਮਿਕਸ ਕਰ ਦਿੰਦੇ ਹਾਂ। ਜੇਕਰ ਤੁਹਾਡੇ ਕੋਲ ਕਾਲਾ ਨਮਕ ਹੋਏ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਤੇ ਢੱਕਣ ਲਾ ਕੇ ਇਹਨੂੰ ਦੋ ਤਿੰਨ ਮਿੰਟ ਵਾਸਤੇ ਪਕਾਵਾਂਗੇ। ਤੇ ਹੁਣ ਐਡ ਕਰਾਂਗੇ ਆਪਾਂ ਸਭ ਤੋਂ ਮੇਨ ਚੀਜ਼, ਇਹ ਹੈਗੀ ਅੰਬ ਦੇ ਅਚਾਰ ਦਾ ਮਸਾਲਾ ਦੋ ਚਮਚਾ। ਤੇ ਇਹਦੇ ਨਾਲ ਸਬਜ਼ੀ ਦਾ ਟੇਸਟ ਨੈਕਸਟ ਲੈਵਲ ਤੇ ਚੱਲ ਜਾਏਗਾ, ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਤੇ ਹੁਣ ਨਾਲੇ ਪਾਤਾ ਮੈਂ ਇਹਦੇ 'ਚ ਹਰਾ ਧਨੀਆ ਤੇ ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਸ ਇੱਕ ਮਿੰਟ ਵਾਸਤੇ ਇਹਨੂੰ ਭੁੰਨਣਾ ਹੈ। ਸਬਜ਼ੀ ਜਿਹੜੀ ਰੈਡੀ ਹੋ ਗਈ ਹੈ ਸਾਡੀ। ਤੁਸੀਂ ਚਾਹੋ ਤਾਂ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ। ਤੇ ਇਹ ਸਬਜ਼ੀ ਤੁਸੀਂ ਪੂਰੀ ਪਰਾਂਠੇ ਨਾਲ ਖਾ ਸਕਦੇ ਹੋ, ਚੌਲਾਂ ਨਾਲ ਵੀ ਖਾ ਸਕਦੇ ਹੋ। ਤੇ ਜੇਕਰ ਤੁਹਾਨੂੰ ਰੈਸਪੀ ਜਰਾ ਵੀ ਪਸੰਦ ਆਉਂਦੀ ਹੈ ਤੁਹਾਨੂੰ ਮੇਰੀ ਰੈਸਪੀ, ਤੇ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।